ਸੰਕਟ ਮੋਚਨ ਚੈਨਲ ਸਬਸਕ੍ਰਾਈਬ ਕਰ ਲਿਓ ਸੰਗਤ ਜੀ, ਸੋ ਵੀਡੀਓ ਨੂੰ ਸ਼ੇਅਰ ਕਰਿਓ। ਪਿਆਰਿਓ, ਆਪਣੇ ਚੈਨਲ ਦੀ ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰ ਲਿਓ ਤਾਂ ਜੋ ਹਰ ਇੱਕ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕੇ। ਗੁਰਮੁਖ ਪਿਆਰਿਓ, ਸਤਿਗੁਰੂ ਦੀ ਪਾਵਨ ਬਾਣੀ ਦੇ ਵਿੱਚੋਂ ਆਪਾਂ ਜਿਹੜੇ ਸ਼ਬਦ ਦੀ ਅੱਜ ਸਾਂਝ ਪਾਵਾਂਗੇ, ਇਹ ਸ਼ਬਦ ਦਾ ਨਿਰੰਤਰ ਲਗਾਤਾਰ ਜਾਪ ਕੀਤਿਆਂ ਮਨ ਦੀਆਂ ਸਾਰੀਆਂ ਚਿੰਤਾਵਾਂ ਜਿਹੜੀਆਂ ਨੇ ਉਹ ਦੂਰ ਹੋ ਜਾਂਦੀਆਂ ਨੇ ਤੇ ਪਰਮਾਤਮਾ ਤੇ ਦੁੱਗਣਾ ਤਿੱਗਣਾ ਭਰੋਸਾ ਬਣ ਜਾਂਦਾ ਸਾਡਾ। ਪਰਮਾਤਮਾ ਤੇ ਡਾਢਾ ਭਰੋਸਾ ਸਾਡਾ ਬਣੇਗਾ। ਕਿਵੇਂ? ਬੇਨਤੀਆਂ ਆਪਾਂ ਸਮਝੀਏ। ਫਤਿਹ ਬੁਲਾਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸ਼ਬਦ ਨੂੰ ਕਦੇ ਅਰਥਾਂ ਸਮੇਤ ਪੜ੍ਹਿਓ, ਇਕੱਲੇ ਬੈਠ ਕੇ ਵਿਚਾਰਿਓ ਤੇ ਮੂਲ ਰੂਪ ਦੇ ਵਿੱਚ ਇਹ ਸ਼ਬਦ ਨੂੰ ਕਦੇ ਪੜ੍ਹਿਓ ਵੀ, ਇਹਦਾ ਜਾਪ ਜ਼ਰੂਰ ਕਰਿਓ ਸਾਧ ਸੰਗਤ। ਇਹ ਸ਼ਬਦ ਦਾ ਜਾਪ ਕਰਕੇ, ਅਰਥਾਂ ਨੂੰ ਪੜ੍ਹ ਕੇ, ਗੁਰੂ ਤੇ ਭਰੋਸਾ ਬਣਾ ਕੇ ਅਰਦਾਸ ਕਰਿਓ। ਤੁਹਾਡੀ ਅਰਦਾਸ ਜਿਹੜੀ ਆ ਨਾ ਹੰਡਰਡ ਪਰਸੈਂਟ ਗੁਰੂ ਦੇ ਦਰ ਤੇ ਪ੍ਰਵਾਨ ਹੋਣੀ ਹੈ। ਫਿਰ ਆਓ ਪਹਿਲਾਂ ਆਪਾਂ ਮੂਲ ਰੂਪ ਦੇ ਵਿੱਚ ਸ਼ਬਦ ਪੜ੍ਹੀਏ। ਵਡਹੰਸ ਮਹੱਲਾ ਪੰਜਵਾ। ਤੂੰ ਬੇਅੰਤ ਕੋ ਵਿਰਲਾ ਜਾਣੈ, ਗੁਰ ਪ੍ਰਸਾਦ ਕੋ ਸ਼ਬਦ ਪਛਾਣੈ। ਸੇਵਕ ਕੀ ਅਰਦਾਸ ਪਿਆਰੇ, ਜਪ ਜੀਵਾ ਪ੍ਰਭ ਚਰਨ ਤੁਮਾਰੇ। ਰਹਾਉ। ਦਇਆਲ ਪੁਰਖ ਮੇਰੇ ਪ੍ਰਭ ਦਾਤੇ, ਜਿਸ ਹੈ ਜਨਾਵਹੁ ਤਿਨ ਹੈ ਤੁਮ ਜਾਤੇ। ਸਦਾ ਸਦਾ ਜਾਈ ਬਲਿਹਾਰੀ, ਇਤ ਉਤ ਦੇਖੋ ਓਟ ਤੁਮਾਰੀ। ਮੋਹਿ ਨਿਰਗੁਣ ਗੁਣ ਕਿਛੂ ਨ ਜਾਤਾ, ਨਾਨਕ ਸਾਧੂ ਦੇਖ ਮਨ ਰਾਤਾ। ਵਡਹੰਸ ਰਾਗ ਦੇ ਅੰਦਰ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਕਿਰਪਾ ਕਰਦੇ ਨੇ, ਪਰਮਾਤਮਾ ਦੀ ਸਿਫਤ ਕਰਦੇ ਨੇ। ਕਹਿੰਦੇ ਤੂੰ ਬੇਅੰਤ, ਪਰਮਾਤਮਾ ਤੂੰ ਬੇਅੰਤ ਹੈ, ਤੈਨੂੰ ਕੋਈ ਵਿਰਲਾ ਹੀ ਜਾਣਦਾ, ਤੇਰੇ ਭੇਦਾਂ ਨੂੰ ਕੋਈ ਵਿਰਲਾ ਹੀ ਜਾਣ ਸਕਿਆ। ਗੁਰ ਪ੍ਰਸਾਦ ਕੋ ਸ਼ਬਦ ਪਛਾਣੈ, ਗੁਰੂ ਦੀ ਕਿਰਪਾ ਦੇ ਪ੍ਰਸਾਦ, ਇਹ ਸਮਝ ਲਿਓ, ਜੇ ਤਾਂ ਸੱਸੇ ਦੇ ਪੈਰ 'ਚ ਬਿੰਦੀ ਲੱਗ ਗਈ ਪ੍ਰਸ਼ਾਦ, ਪ੍ਰਸ਼ਾਦ ਹੁੰਦਾ ਛਕਣ ਵਾਲਾ, ਪ੍ਰਸਾਦ ਦੇ ਅਰਥ ਹੁੰਦੇ ਨੇ ਗੁਰੂ ਦੀ ਕਿਰਪਾ। ਦੋ ਅੱਖਰ ਨੇ, ਦੋਨਾਂ ਨੂੰ ਸਮਝਣਾ ਅਲੱਗ-ਅਲੱਗ ਤਰੀਕਿਆਂ ਨਾਲ ਤੇ ਦੋਨਾਂ ਦੇ ਅਰਥ ਵੀ ਜਿਹੜੇ ਨੇ ਅਲੱਗ ਬਣਨਗੇ। ਪ੍ਰਸਾਦ ਭਾਵ ਗੁਰੂ ਦੀ ਕਿਰਪਾ, ਕੋ ਸ਼ਬਦ ਪਛਾਣੈ, ਤੇਰੇ ਸ਼ਬਦਾਂ ਨੂੰ, ਜਾਂ ਫਿਰ ਇੰਜ ਕਹਿ ਲਈਏ ਵੀ ਤੇਰੀ ਪਾਵਨ ਬਾਣੀ ਨੂੰ ਉਹੀ ਸਮਝਦਾ ਜਿਹਦੇ ਤੇ ਤੇਰੀ ਕਿਰਪਾ ਹੋ ਜਾਏ। ਸੇਵਕ ਕੀ ਅਰਦਾਸ ਪਿਆਰੇ, ਤੇਰੇ ਸੇਵਕ, ਤੂੰ ਉਹਦਾ ਸੇਵਕ ਬਣ। ਸਭ ਤੋਂ ਪਹਿਲੀ ਗੱਲ ਵੀ ਤੂੰ ਉਹ ਪਰਮਾਤਮਾ ਦਾ ਸੇਵਕ ਬਣ, ਉਹਦੇ ਅੱਗੇ ਅਰਦਾਸ ਕਰ, ਗੁਰੂ ਦਾ ਪਿਆਰਾ ਬਣ ਕੇ ਅਰਦਾਸ। ਜਪ ਜੀਵਾਂ ਪ੍ਰਭ ਚਰਨ ਤੁਮਾਰੇ, ਮੈਂ ਸਤਿਗੁਰੂ ਤੇਰੇ ਚਰਨਾਂ ਦਾ ਧਿਆਨ ਧਰਾਂ, ਤੇਰੇ ਚਰਨਾਂ ਦਾ ਧਿਆਨ ਧਰ ਕੇ ਜੀਵਤ ਰਹਾਂ, ਐਸਾ ਬਣਾ। ਪ੍ਰਭ ਚਰਨ ਤੁਮਾਰੇ, ਤੁਹਾਡੇ ਚਰਨਾਂ ਦਾ ਮੈਨੂੰ ਧਿਆਨ ਹਮੇਸ਼ਾ ਰਵੇ, ਮੈਂ ਭੁੱਲਾਂ ਨਾ। ਸਤਿਗੁਰੂ ਅਜਿਹੀ ਕਿਰਪਾ ਕਰਿਓ ਮੇਰੇ ਤੇ, ਤੇ ਸਤਿਗੁਰੂ ਅਜਿਹੀ ਰਹਿਮਤ ਕਰਿਓ ਮੇਰੇ ਤੇ। ਇਹ ਪੂਰੇ ਸ਼ਬਦ ਨੂੰ ਜਦੋਂ ਆਪਾਂ ਐ ਥੋੜ੍ਹਾ ਥੋੜ੍ਹਾ ਪਿਆਰ ਨਾਲ ਐਨ ਆਰਾਮ ਨਾਲ ਟਿਕਾ ਟਿਕਾ ਕੇ ਇਹਦੇ ਮੂਲ ਨੂੰ ਵੀ ਪੜ੍ਹਾਂਗੇ, ਅਰਥਾਂ ਨੂੰ ਵੀ ਪੜ੍ਹਾਂਗੇ, ਤੇ ਮੈਂ ਕਹਿੰਦਾ ਤੁਹਾਨੂੰ ਇੰਜ ਫੀਲ ਹੋਊਗਾ ਵੀ ਮੈਂ ਰੱਬ ਨਾਲ ਗੱਲ ਕਰ ਰਿਹਾ, ਪਰਮਾਤਮਾ ਮੇਰੇ ਨਾਲ ਗੱਲਾਂ ਕਰ ਰਿਹਾ। ਤੇ ਉਹ ਸਵਾਦ ਹੈ ਨਾ ਜਿਹੜਾ, ਉਹ ਆਨੰਦ ਹੈ, ਉਹ ਵੱਖਰਾ ਹੋਣਾ ਹੈ ਸਾਧ ਸੰਗਤ। ਉਹ ਬੜੀ ਵੱਡੀ ਕਿਰਪਾ। ਸਿਮਰ ਸਿਮਰ ਦਇਆਲਾ ਸਭ ਜੀ ਭਏ ਕਿਰਪਾਲਾ, ਸਤਿਗੁਰੂ ਆਪੀ ਕਿਰਪਾ ਕਰਨਗੇ। ਕੋਸ਼ਿਸ਼ ਕਰਿਓ ਇੱਕ ਦਿਨ ਬੈਠ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।